ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਠਾਰਾਂ ਜੁਲਾਈ ਦਾ ਅੱਜ ਦਿਨ ਹੈ, ਸਵੇਰ ਦਾ ਲਗਭਗ ਕਹਿ ਲਈਏ ਕਿ ਅੱਠ ਵੱਜਣ ਜਾ ਰਹੇ ਆ। ਅੱਜ ਦੀ ਆਪਾਂ ਗੱਲ ਕਰਨੀ ਹੈ ਜੀ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਅੱਜ ਦੇ ਦਿਨ, ਤੇ ਇਹ ਅਪਡੇਟ ਤੁਹਾਨੂੰ ਦਿਆਂਗੇ। ਜਿਵੇਂ ਕਿ ਤੁਹਾਨੂੰ ਦੱਸਤਾ ਜੀ, ਅੱਠ ਵੱਜ ਰਿਹਾ ਸਵੇਰ ਦੇ, ਤੇ ਸਿੱਧਾ ਤੁਹਾਨੂੰ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ। ਪਹਾੜਾਂ ਤੋਂ ਥੱਲੇ ਜਿਹੜੀ ਹੈ ਬੱਦਲਵਾਈ ਦੇ ਨਾਲ ਕਹਿ ਸਕਦੇ ਹਾਂ ਕਿ ਇਹਨਾਂ ਖੇਤਰਾਂ ਦੇ ਵਿੱਚ ਮੌਸਮ ਹੈ ਜਿਹੜਾ ਉਹ ਸਵੇਰ ਵੇਲੇ ਠੰਡਾ ਜਿਹਾ ਬਣਿਆ ਹੋਇਆ। ਹਿਮਾਚਲ ਤੋਂ ਹੇਠਾਂ ਬੱਦਲ ਉਤਰ ਰਹੇ ਨੇ। ਹਿਮਾਚਲ ਕਹਿ ਲਈਏ ਕਿ ਹੁਸ਼ਿਆਰਪੁਰ ਜ਼ਿਲ੍ਹਾ ਕਹਿ ਲਈਏ, ਨਵਾਂ ਸ਼ਹਿਰ ਕਹਿ ਲਈਏ, ਜਲੰਧਰ, ਕਪੂਰਥਲਾ, ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਡੇਰਾਬੱਸੀ, ਲੁਧਿਆਣਾ, ਪਟਿਆਲਾ ਅਤੇ ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਬੱਦਲਵਾਈ ਇਸ ਵੇਲੇ ਜਾਰੀ ਹੈ। ਜਿਵੇਂ ਕਿ ਤੁਹਾਨੂੰ ਕੱਲ੍ਹ ਦੱਸਤਾ ਸੀ, ਜਿਹੜਾ ਸਰਕੂਲੇਸ਼ਨ ਬਣਿਆ ਹੋਇਆ ਸੀ, ਯਾਨੀ ਕਿ ਐਲ ਪੀ ਏ ਘੱਟ ਦਬਾਅ ਦਾ ਖੇਤਰ, ਉਹ ਅੱਗੇ ਲਹਿੰਦੇ ਵੱਲ ਨੂੰ ਕੂਚ ਕਰ ਚੁੱਕਿਆ ਪਾਕਿਸਤਾਨ ਵੱਲ ਨੂੰ, ਅਤੇ ਉੱਥੇ ਜਾ ਕੇ ਉਹ ਡੈਡ ਹੋ ਚੁੱਕਿਆ, ਖਤਮ ਹੋ ਚੁੱਕਿਆ। ਸੋ ਉਹਦੇ 'ਚੋਂ ਜਿਹੜੀਆਂ ਨਿਕਲੀਆਂ ਨਮੀ ਭਰਪੂਰ ਹਵਾਵਾਂ ਸੀ, ਉਹਦੇ ਵੀ ਹੁਣ ਅਸਰ ਹੈ ਜਿਹੜਾ ਸਮਾਪਤੀ 'ਤੇ ਹੈ, ਅਤੇ ਆਉਂਦੇ ਦਿਨਾਂ ਦੇ ਵਿੱਚ ਯਾਨੀ ਕਿ ਜਿਹੜੇ ਅਗਲੇ ਅਠਤਾਲੀ ਘੰਟੇ ਨੇ ਮੌਸਮ ਠੀਕ ਠਾਕ ਰਹਿੰਦਾ ਜਾਪ ਰਿਹਾ। ਬਹੁਤੇ ਖੇਤਰਾਂ ਦੇ ਵਿੱਚ ਮੌਸਮ ਗਰਮ ਅਤੇ ਖੁਸ਼ਕ ਰਹੇਗਾ। ਅੱਜ ਅਠਾਰਾਂ ਜੁਲਾਈ ਨੂੰ ਕਾਰਵਾਈਆਂ ਸੰਭਾਵਿਤ ਨੇ, ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਲੱਗ ਸਕਦੇ ਨੇ, ਪਰ ਉਹ ਕੱਲ੍ਹ ਨਾਲੋਂ ਘੱਟ ਹੋਣਗੇ। ਕੱਲ੍ਹ ਜਿਵੇਂ ਕਿ ਮਾਨਸਾ, ਬਠਿੰਡਾ, ਫਾਜ਼ਿਲਕਾ, ਫਰੀਦਕੋਟ, ਅਬੋਹਰ, ਫਿਰੋਜ਼ਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਗੁਰਦਾਸਪੁਰ ਦੇ ਵਿੱਚ ਮੀਂਹ ਲੱਗੇ ਸੀ। ਸੋ ਉਸ ਤੋਂ ਕਿਤੇ ਘੱਟ ਕਾਰਵਾਈਆਂ ਅੱਜ ਹੋਣਗੀਆਂ। ਜਿਹੜੇ ਖੇਤਰ ਪਹਾੜਾਂ ਦੇ ਨਾਲ ਲੱਗਦੇ ਰੇਂਜ 'ਚ ਆਉਂਦੇ ਨੇ, ਜਿਹੜੇ ਜ਼ਿਲ੍ਹੇ ਅਸੀਂ ਤੁਹਾਨੂੰ ਦੱਸਦੇ ਨੇ, ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ, ਇਹਨਾਂ ਖੇਤਰਾਂ ਦੇ ਕੁਝ ਖੇਤਰ ਹੋ ਸਕਦੇ ਨੇ ਜਿੱਥੇ ਹਲਕੇ ਦਰਮਿਆਨੇ ਛਰਾਟੇ ਲੱਗ ਜਾਣ ਆਉਂਦੇ ਘੰਟਿਆਂ ਦੇ ਵਿੱਚ। ਦੂਜੇ ਪਾਸੇ ਹਰਿਆਣੇ ਦੇ ਵੀ ਉਹ ਖੇਤਰ ਜਿਹੜੇ ਪਹਾੜਾਂ ਦੇ ਇੱਧਰ ਪੰਜਾਬ ਦੇ ਨਾਲ ਲੱਗਦੇ ਆ, ਅੰਬਾਲਾ ਹੋ ਗਿਆ, ਸਹਾਰਨਪੁਰ, ਯਮੁਨਾਨਗਰ, ਜਗਾਧਰੀ, ਇਹਨਾਂ ਖੇਤਰਾਂ ਦੇ ਵਿੱਚ ਹਲਕੀਆਂ ਕਾਰਵਾਈਆਂ ਸੰਭਾਵਿਤ ਨੇ। ਇਸ ਤੋਂ ਇਲਾਵਾ ਪੱਛਮੀ ਜ਼ਿਲ੍ਹਿਆਂ ਦੇ ਵਿੱਚ ਅੱਜ ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਮੁੜ ਤੋਂ ਲੱਗ ਸਕਦੇ ਨੇ। ਬਠਿੰਡਾ ਹੋ ਗਿਆ, ਮਾਨਸਾ ਹੋ ਗਿਆ, ਮੋਗਾ ਹੋ ਗਿਆ, ਫਿਰੋਜ਼ਪੁਰ, ਫਾਜ਼ਿਲਕਾ, ਅਬੋਹਰ, ਫਰੀਦਕੋਟ, ਮਾਝੇ ਦੇ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਸੰਭਵ ਨੇ ਆਉਂਦੇ ਘੰਟਿਆਂ ਦੇ ਵਿੱਚ। ਯਾਨੀ ਕਿ ਅੱਜ ਇਹਨਾਂ ਖੇਤਰਾਂ ਦੇ ਵਿੱਚ ਕਾਰਵਾਈਆਂ ਸੰਭਾਵਿਤ ਹੋਣਗੀਆਂ, ਪਰ ਇਹ ਲਿਮਟਿਡ ਹੋਣਗੀਆਂ। ਬਹੁਤੇ ਖੇਤਰ ਮੀਂਹਾਂ ਤੋਂ ਸੱਖਣੇ ਰਹਿਣਗੇ। ਬੱਦਲਵਾਈ ਦੇ ਨਾਲ ਟੁੱਟਵੇਂ ਛਰਾਟੇ ਦਿੰਦਾ ਹੋਇਆ ਇਹ ਬੱਦਲ ਅੱਗੇ ਲੰਘੇਗਾ। ਹਿਮਾਚਲ ਤੋਂ ਹਾਲੇ ਹੋਰ ਬੱਦਲ ਥੱਲੇ ਉਤਰੇਗਾ ਜੀ, ਜਿਵੇਂ ਕਿ ਤੁਸੀਂ ਦੇਖ ਸਕਦੇ ਆ ਲਗਾਤਾਰ ਥੱਲੇ ਉਤਰਦਾ ਹੋਇਆ ਬੱਦਲ ਇਹਨਾਂ ਖੇਤਰਾਂ ਦੇ ਵਿੱਚ ਗਰਮੀ ਤੋਂ ਤਾਂ ਰਾਹਤ ਦਵਾਏਗਾ, ਪਰ ਅੱਜ ਧੁੱਪ ਇਹਨਾਂ ਖੇਤਰਾਂ ਦੇ ਵਿੱਚ ਨਹੀਂ ਲੱਗਣੀ, ਇਸ ਲਈ ਮੌਸਮ ਠੰਡਾ ਜਿਹਾ ਰਹਿੰਦਾ ਜਾਪੇਗਾ ਅਤੇ ਕਿਤੇ ਨਾ ਕਿਤੇ ਹਲਕੇ ਦਰਮਿਆਨੇ ਮੀਂਹ ਜਿਹੜੇ ਆ ਸੰਭਾਵਿਤ ਨੇ ਆਉਂਦੇ ਘੰਟਿਆਂ ਦੇ ਵਿੱਚ। ਸੋ ਬਾਕੀ ਆਉਂਦੇ ਦਿਨਾਂ ਦੀ ਜੋ ਵੀ ਅਪਡੇਟਸ ਹੋਣਗੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ। ਰਾਜਸਥਾਨ ਦੇ ਵੀ ਬਹੁਤੇ ਖੇਤਰਾਂ ਦੇ ਵਿੱਚ ਬੱਦਲਵਾਈ ਜੀ ਟੁੱਟਵੀਂ ਜਿਹੀ ਚੱਲਦੀ ਹੋਈ ਹੈ। ਹਰਿਆਣੇ ਦੇ ਬਹੁਤੇ ਖੇਤਰਾਂ ਦੇ ਵਿੱਚ ਅੱਜ ਮੌਸਮ ਸਾਫ਼ ਰਹੇਗਾ। ਉੱਤਰੀ ਹਰਿਆਣੇ ਦੇ ਵਿੱਚ ਜਿਹੜੇ ਪੰਜਾਬ ਦੇ ਨਾਲ ਲੱਗਦੇ ਆ ਸਰਸਾ, ਫਤਿਹਾਬਾਦ, ਅੰਬਾਲਾ ਹੋ ਗਿਆ, ਕੁਰੂਕਸ਼ੇਤਰ ਹੋ ਗਿਆ, ਇੱਧਰ ਸਰਸਾ ਫਤਿਹਾਬਾਦ ਦੇ ਨਾਲ ਲੱਗਦੇ ਜਿਹੜੇ ਵੀ ਖੇਤਰ ਹੈ, ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ ਦੇ ਨਾਲ ਹਲਕੇ ਛਰਾਟੇ ਸੰਭਾਵਿਤ ਨੇ। ਉੱਤਰੀ ਰਾਜਸਥਾਨ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਬੀਕਾਨੇਰ, ਚੂਰੂ, ਸੀਕਰ, ਇਹਨਾਂ ਭਾਗਾਂ ਦੇ ਵਿੱਚ ਵੀ ਹਲਕੇ ਦਰਮਿਆਨੇ ਛਰਾਟੇ ਸੰਭਾਵਿਤ ਨੇ। ਧੰਨਵਾਦ ਜੀ।